ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਉੱਤਰੀ ਹਲਕਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਨੇ ਮਜੀਠਾ ਰੋਡ ਤੇ 27 ਫੁੱਟ ਚੌੜੀ ਸੜਕ ਦੇ ਪ੍ਰਮਿਕਸ ਪਾਉਣ ਦੇ ਕੰਮ ਦਾ ਸ਼ੁਭਾਰੰਭ ਕੀਤਾ। ਉਹਨਾਂ ਕਿਹਾ ਕਿ ਸੜਕ ਦੇ ਪ੍ਰਮਿਕਸ ਵਿੱਚ ਵਰਤਿਆ ਜਾਣ ਵਾਲਾ ਸਾਮਾਨ ਵਧੀਆ ਕੁਆਲਿਟੀ ਦਾ ਹੈ, ਤਾਂ ਜੋ ਸੜਕ ਮਜ਼ਬੂਤ ਤੇ ਲੰਬੇ ਸਮੇਂ ਤੱਕ ਚੱਲਣ ਵਾਲੀ ਬਣੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਿਰਫ ਸੜਕਾਂ ਦੇ ਕੰਮ ਤੋਂ ਪਹਿਲਾਂ ਸੀਵਰੇਜ ਦੀ ਮੁਰੰਮਤ ਵੀ ਕਰਵਾਈ ਗਈ। ਉਹਨਾਂ ਕਿਹਾ ਕਿ ਇਸ ਸੜਕ ਦੇ ਨਾਲ ਵਾਰਡ ਨੰਬਰ 10 ਤੇ 11 ਦੇ ਵਸਨੀਕਾਂ ਨੂੰ ਟ੍ਰੈਫਿਕ ਸਮੱਸਿਆ ਤੋਂ ਰਾਹਤ ਮਿਲੇਗੀ। ਉਹਨਾਂ ਕਿਹਾ ਕਿ ਉੱਤਰੀ ਹਲਕੇ ਦੀਆਂ ਸਾਰੀਆਂ ਮੁੱਖ ਅਤੇ ਲਿੰਕ ਸੜਕਾਂ ਦੇ ਨਵ ਨਿਰਮਾਣ ਤੇਜ਼ੀ ਨਾਲ ਕਰਵਾਏ ਜਾ ਰਹੇ ਹਨ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਸ਼੍ਰੀਮਤੀ ਪ੍ਰਿਯੰਕਾ ਸ਼ਰਮਾ, ਰਿਤੇਸ਼ ਸ਼ਰਮਾ, ਸਾਬਕਾ ਕੌਂਸਲਰ ਅਨੇਕ ਸਿੰਘ, ਬਲਵਿੰਦਰ ਸਿੰਘ ਕਾਲਾ, ਵਿਸਾਖਾ ਸਿੰਘ, ਸਾਹਿਲ ਸੱਗੜ, ਪ੍ਰਦੀਪ ਬੌਬੀ ਸਰੀਨ, ਲਵਲੀ ਸ਼ਰਮਾ, ਗੁਰਪ੍ਰੀਤ ਸਿੰਘ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ।
ਵੇਖੋ, ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਾ ਕਿ 3-4 ਮਹੀਨੇ ਹੋਏ ਆ ਮੈਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਹਲਕਾ ਉੱਤਰੀ ਦਾ ਇੰਚਾਰਜ ਲਾਇਆ ਗਿਆ ਔਰ ਤੁਸੀਂ ਇਹ 3-4 ਮਹੀਨਿਆਂ 'ਚ ਹਲਕੇ ਦੀ ਕਾਇਆਕਲਪ ਹੁੰਦੀ ਵੇਖੀ ਆ। ਅਸੀਂ ਪਹਿਲਾਂ ਜਿਹੜੀਆਂ ਮੇਨ ਰੋਡਸ ਨੇ ਉਹ ਬਣਾਈਆਂ ਔਰ ਸਾਰੇ ਸ਼ਹਿਰ ਦੀਆਂ ਮੇਨ ਰੋਡਸ ਬਣਾ ਕੇ, ਕਿਉਂਕਿ ਉਹ ਪਹਿਲਾਂ ਬਰਸਾਤਾਂ ਦਾ ਸੀਜ਼ਨ ਸੀ, ਬਹੁਤ ਬੁਰਾ ਹਾਲ ਸੀਗਾ ਔਰ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲ ਹੋ ਰਹੀ ਸੀ ਟੁੱਟੀਆਂ ਸੜਕਾਂ ਕਰਕੇ। ਅਸੀਂ ਆਲਮੋਸਟ ਸਾਰੀਆਂ ਮੇਨ ਰੋਡਸ ਬਣਾ ਦਿੱਤੀਆਂ ਔਰ ਉਸ ਤੋਂ ਬਾਅਦ ਫਿਰ ਅਸੀਂ ਜਿਹੜੀਆਂ ਬਹੁਤ ਸਾਰੀਆਂ ਪੰਚਾਇਤਾਂ ਜਾਂ ਜਿਹੜੀਆਂ ਸਾਡਾ ਗ੍ਰੀਨ ਐਵਨਿਊ, ਬਸੰਤ ਐਵਨਿਊ, ਰਣਜੀਤ ਐਵਨਿਊ, ਕੋਈ ਵੀ ਏਰੀਆ ਹਲਕਾ ਉੱਤਰੀ ਦੀ ਕੋਈ ਵੀ ਐਸੀ ਨੁੱਕਰ ਨਹੀਂ ਬਚੀ ਜਿੱਥੇ ਵਿਕਾਸ ਨਹੀਂ ਹੋ ਰਿਹਾ, ਜਿੱਥੇ ਸੜਕਾਂ ਨਹੀਂ ਬਣ ਰਹੀਆਂ। ਸੋ ਮੇਨ ਮੇਨ ਕੰਮ ਜ਼ਰੂਰੀ ਕਰਨ ਤੋਂ ਬਾਅਦ ਜਿਹੜੀਆਂ ਹੁਣ ਸਾਡੀਆਂ ਲਿੰਕ ਰੋਡਸ ਨੇ ਉਹ ਸ਼ੁਰੂ ਕੀਤੀਆਂ। ਔਰ ਮੈਂ ਰੋਜ਼ ਤੁਹਾਡੇ ਮਾਧਿਅਮ ਨਾਲ ਇੱਕ ਹੀ ਗੱਲ ਕਰਦਾ ਕਿ ਅਸੀਂ 100% ਹੀ ਇਹ ਹਲਕਾ ਉੱਤਰੀ ਦੀਆਂ ਸੜਕਾਂ ਬਣਾਉਣੀਆਂ, ਹਲਕਾ ਉੱਤਰੀ ਦੀਆਂ ਮੁਸ਼ਕਲਾਂ ਜਿਹੜੀਆਂ ਦੂਰ ਕਰਨੀਆਂ। ਅੱਜ ਉਸੇ ਲੜੀ ਦੇ ਤਹਿਤ ਰੋਜ਼ ਹੀ ਤੁਸੀਂ ਵੇਖਦੇ ਜੇ ਕਿ ਹਰ ਰੋਜ਼ ਨਵੇਂ ਵਿਕਾਸ ਦੇ ਕੰਮ ਸ਼ੁਰੂ ਹੁੰਦੇ ਆ ਔਰ ਬੜੀ ਫੁੱਲ ਸਵਿੰਗ ਤੇ ਚੱਲਦੇ ਆ ਔਰ ਰੋਜ਼ ਹੀ ਮੋਮੈਂਟਮ ਵਧੀ ਜਾ ਰਿਹਾ ਸਾਡਾ ਕੰਮਾਂ ਦਾ। ਅੱਜ ਉਸੇ ਲੜੀ ਦੇ ਤਹਿਤ ਇੱਥੇ ਸਾਡਾ ਆਪਣਾ ਏਰੀਆ ਅੱਜ ਇੱਥੇ, ਕਿਉਂਕਿ ਲੋਕੀ ਸਾਡੇ ਨਾਲ ਇਤਰਾਜ਼ ਕਰ ਰਹੇ ਕਿ ਤੁਸੀਂ ਬਾਹਰ ਬਣਾਈ ਜਾਂਦੇ ਤੇ ਆਪਣੇ ਏਰੀਆ ਛੱਡਿਆ। ਸੋ ਅੱਜ ਇਹ ਜਿਹੜੀ 27 ਫੁੱਟੀ ਬੜੀ ਮੇਨ ਰੋਡ, ਮੇਨ ਮਜੀਠਾ ਰੋਡ ਤੋਂ ਇਹ ਮਾਤਾ ਮਹਾਂਕਾਲੀ ਮੰਦਿਰ ਤੱਕ ਜਾਂਦੀ ਹੈ ਔਰ ਬਹੁਤ ਸਾਰੀਆਂ ਕਲੋਨੀਆਂ ਇੱਥੇ Greenfield, New Greenfield, White Avenue, Diamond, New Diamond, Lakshmi Vihar, Har Rai Avenue ਔਰ ਇੱਦਾਂ ਹੋਰ ਬਹੁਤ ਸਾਰੀਆਂ ਕਲੋਨੀਆਂ ਜਿਹੜੀਆਂ ਗ੍ਰੀਨਲੈਂਡ ਸਾਰੀਆਂ ਇਹਦੇ ਉੱਤੇ ਆਉਂਦੀਆਂ ਨੇ। ਸੋ ਬਹੁਤ ਵੱਡੀ ਇੱਕ ਜਿਹੜੀ ਇੱਧਰ ਲੋਕ ਰਹਿਣ ਵਾਲੇ ਨੇ, ਬਹੁਤ ਵੱਡੀ ਆਬਾਦੀ ਨੂੰ ਇਹ ਸੜਕ ਬਣਨਾ ਫਾਇਦਾ ਹੋਣ ਜਾ ਰਿਹਾ ਔਰ ਇਹ ਸੜਕ ਦੀ ਬਹੁਤ ਬੁਰੀ ਹਾਲਤ ਸੀਗੀ। ਕੁੱਲ 100% ਮੈਨੂੰ ਇਸ ਗੱਲ ਦੀ ਬੜੀ ਸੈਟੀਸਫੈਕਸ਼ਨ ਹੈ ਕਿ ਹਲਕਾ ਉੱਤਰੀ ਦੇ ਵਿੱਚ ਬਹੁਤ ਇੱਕ ਸੁਪਰ ਕੁਆਲਿਟੀ ਦੀਆਂ ਰੋਡਸ ਬਣ ਰਹੀਆਂ ਔਰ ਮੈਂ ਰੋਜ਼ ਜਿੱਥੇ ਵੀ ਸੜਕਾਂ ਬਣਦੀਆਂ ਰੋਜ਼ ਇੱਕ ਦੋ ਚੱਕਰ ਲਾ ਕੇ ਆਪ ਵੀ ਜਾ ਕੇ ਵੇਖਦਾ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੇ ਇੱਕ ਜਿਹੜੀ ਫਲਾਈਂਗ ਸਕੁਐਡ ਬਣਾਈ ਹੈ ਕਿ ਜਿਹੜੀਆਂ ਰੋਡਸ ਕੁਆਲਿਟੀ ਚੈੱਕ ਕਰ ਰਹੀ ਹੈ। ਸੋ ਕਿਸੇ ਵੀ ਕੋਈ ਵੱਡਾ ਹੋਵੇ, ਛੋਟਾ ਹੋਵੇ, ਕੋਈ ਵੀ ਜਿੱਥੇ ਕੋਈ ਘਪਲਾ ਕਰਦਾ ਫੜਿਆ ਜਾਏਗਾ, ਕੋਈ ਬਖਸ਼ਿਆ ਨਹੀਂ ਜਾਏਗਾ। ਸੋ ਸਾਰੇ ਪੰਜਾਬ ਦੇ ਵਿੱਚ ਇਹ ਜਿਹੜੀਆਂ ਰੋਡਸ ਜਿੱਥੇ ਬਣ ਰਹੀਆਂ, ਉਹਦੀ ਕੁਆਲਿਟੀ ਵੀ ਚੈੱਕ ਹੋ ਰਹੀ।
ਜੀ, ਅੱਜ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਦੀ ਰਹਿਨੁਮਾਈ ਦੇ ਹੇਠ ਅੱਜ ਅਸੀਂ ਇੱਥੋਂ 27 ਫੁੱਟੀ ਰੋਡ, ਜਿਹੜੀ ਕਿ ਸਾਡੇ ਮਜੀਠਾ ਰੋਡ ਏਰੀਆ ਦੀ ਇੱਕ ਬਹੁਤ ਮੇਨ ਰੋਡ ਆ, ਜਿਹਦੇ ਵਿੱਚ ਘੱਟੋ ਘੱਟ 8 ਤੋਂ 10 ਕਾਲੋਨੀਜ਼ ਆ, ਉਹਨਾਂ ਨੂੰ ਇਹ ਕਨੈਕਟ ਕਰਦੀ ਆ ਰੋਡ, ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਰੋਡ ਸੀਗੀ ਤੇ ਸਾਡੇ ਸਾਰੇ ਹੀ ਇੱਥੋਂ ਦੇ ਇਲਾਕੇ ਨਿਵਾਸੀਆਂ ਦੀ ਇਹ ਡਿਮਾਂਡ ਸੀਗੀ ਕਿ ਇਹ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਵੇ। ਜਿੱਥੇ 8 ਤੋਂ 10 ਰੈਜ਼ੀਡੈਂਟਸ ਇਹ ਕਾਲੋਨੀ ਸੀਗੀਆਂ ਇੱਥੇ, ਉਹਦੇ ਨਾਲ ਨਾਲ ਮੇਨ ਦੇਖੋ ਇੱਥੇ ਮੰਦਰ, ਗੁਰਦੁਆਰੇ, ਕਾਫੀ ਮੇਨ ਇੱਥੇ ਇਸ ਏਰੀਆ ਦੇ ਵਿੱਚ ਚੀਜ਼ਾਂ ਸੀਗੀਆਂ, ਜਿਹਦੇ ਕਰਕੇ ਸਾਰਿਆਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਏਰੀਆ ਦੇ ਵਿੱਚ ਇਸ ਰੋਡ ਦਾ ਨਿਰਮਾਣ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਨਾਰਥ ਕਨਸਟੀਚੁਐਂਸੀ ਦੇ ਵਿੱਚ ਪਿਛਲੇ ਡੇਢ ਦੋ ਮਹੀਨੇ ਤੋਂ ਕੰਟੀਨਿਊਸਲੀ ਰੋਡ ਇਨਫਰਾਸਟ੍ਰਕਚਰ ਨੂੰ ਧਿਆਨ 'ਚ ਰੱਖਦੇ ਹੋਏ ਸਾਰੀਆਂ ਸੜਕਾਂ ਦਾ ਨਵ ਨਿਰਮਾਣ ਕੀਤਾ ਜਾ ਰਿਹਾ ਤੇ ਹੁਣ ਅਸੀਂ ਇੰਟਰਕਨੈਕਟਡ ਰੋਡ ਸਟਾਰਟ ਕੀਤੀਆਂ ਤੇ ਇਸ ਤੋਂ ਬਾਅਦ ਜਿਹੜੀਆਂ ਕਾਲੋਨੀਜ਼ ਦੀਆਂ ਅੰਦਰ ਲਿੰਕ ਰੋਡਸ ਆ, ਉਹ ਵੀ ਬਹੁਤ ਜਲਦ ਬਣਾ ਦਿੱਤੀਆਂ ਜਾਣਗੀਆਂ, ਤਾਂ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ, ਪਰੇਸ਼ਾਨੀ ਜਾਂ ਮੁਸ਼ਕਿਲ ਨਾ ਆਵੇ।